ਸ਼ਾਰਦਾ ਰਾਮਲੀਲਾ ਅਤੇ ਦੁਸਹਿਰਾ ਕਮੇਟੀ ਸ਼ਰਮਾ ਕਲੋਨੀ ਮਜੀਠਾ ਰੋਡ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸਹਿਰੇ ਦਾ ਤਿਉਹਾਰ ਕਮੇਟੀ ਦੇ ਪ੍ਰਧਾਨ, ਸਾਬਕਾ ਵਾਈਸ ਚੇਅਰਮੈਨ ਮਾਰਕੀਟ ਕਮੇਟੀ ਹਰੀਦੇਵ ਸ਼ਰਮਾ ਦੀ ਅਗਵਾਈ ਹੇਠ ਬੜੀ ਧੂਮਧਾਮ ਨਾਲ ਮਨਾਇਆ ਗਿਆ। ਦੁਸਹਿਰਾ ਗਰਾਊਂਡ ਸ਼ਰਮਾ ਕਲੋਨੀ ਵਿਖੇ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲੇ ਤਿਆਰ ਕੀਤੇ ਗਏ। ਇਸ ਮੌਕੇ ਸਾਂਸਦ ਗੁਰਜੀਤ ਸਿੰਘ ਔਜਲਾ, ਸਾਬਕਾ ਵਿਧਾਇਕ ਸੁਨੀਲ ਦੱਤੀ, ਯੋਗ ਗੁਰੂ ਬ੍ਰਹਮਚਾਰੀ ਸਵਾਮੀ ਸਤਿਆਨੰਦ ਜੀ, ਜੋਗਿੰਦਰਪਾਲ ਢੀਂਗਰਾ, ਇੰਦਰਜੀਤ ਸਿੰਘ ਬਾਸਰਕੇ, ਸਾਬਕਾ ਚੇਅਰਪਰਸਨ ਮਮਤਾ ਦੱਤਾ, ਸਾਬਕਾ ਸਰਪੰਚ ਕਮਲ ਕੁਮਾਰ ਬੰਗਾਲੀ, ਮਾਤਾ ਸੁਧਾ ਜੀ, ਬਾਲਕ੍ਰਿਸ਼ਨ ਸ਼ਰਮਾ, ਵਿਕਾਸ ਸ਼ਰਮਾ ਨੌਸ਼ਹਿਰਾ, ਰਾਜੀਵ ਬੀਰ, ਅਮਨ ਸ਼ਰਮਾ, ਜਾਗੀਰ ਸਿੰਘ ਸਹਿਮੀ, ਗੌਰਵ ਪ੍ਰਿੰਜਾ, ਸੌਰਵ ਸ਼ਰਮਾ, ਵਿਸ਼ਾਲ ਸ਼ਰਮਾ, ਪੰਡਿਤ ਅਵਨ ਪ੍ਰਾਸ਼ਰ, ਕੌਂਸਲਰ ਨਰਿੰਦਰ ਧੁੰਮ, ACP north Rishabh ਭੋਲਾ ਸਣੇ ਵੱਡੀ ਗਿਣਤੀ ਵਿੱਚ ਪਤਵੰਤੇ ਪਹੁੰਚੇ ਅਤੇ ਪ੍ਰਧਾਨ ਹਰੀਦੇਵ ਸ਼ਰਮਾ, ਸਰਪੰਚ ਰਾਮਨਗਰ ਕਲੋਨੀ ਰਾਹੁਲ ਸ਼ਰਮਾ, ਸਰਪੰਚ ਮਲੂਕ ਸਿੰਘ, ਸਮਰਥ ਸ਼ਰਮਾ, ਇੰਦਰਜੀਤ ਸਿੰਘ ਸ਼ੇਰਗਿੱਲ, ਪਰਮਜੀਤ ਬੱਬਰ ਅਤੇ ਜਸਪਾਲ ਸਿੰਘ ਪਾਇਲਟ ਸਣੇ ਸਾਰੇ ਮੈਂਬਰਾਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਮੁੱਖ ਮਹਿਮਾਨਾਂ ਵੱਲੋਂ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲਿਆਂ ਨੂੰ ਰਿਮੋਟ ਸਿਸਟਮ ਰਾਹੀਂ ਅਗਨੀ ਭੇਟ ਕੀਤਾ। ਇਸ ਮੌਕੇ ਸ਼੍ਰੀ ਰਾਮ ਜੀ ਅਤੇ ਸ਼ਿਵ ਪਰਿਵਾਰ ਸਣੇ ਬਜਰੰਗੀ ਸੇਨਾ ਦੀਆਂ ਸੁੰਦਰ ਝਾਕੀਆਂ ਪੇਸ਼ ਕੀਤੀਆਂ ਗਈਆਂ ਅਤੇ ਮਨਮੋਹਕ ਆਤਿਸ਼ਬਾਜ਼ੀ ਕੀਤੀ ਗਈ।
ਅੱਜ ਮਜੀਠਾ ਰੋਡ ਤੇ ਸਾਡੇ ਬਹੁਤ ਹੀ ਕਾਂਗਰਸ ਦੇ ਸੀਨੀਅਰ ਲੀਡਰ ਹਰੀਦੇਵ ਸ਼ਰਮਾ ਜੀ ਵੱਲੋਂ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ। ਮੈਂ ਉੱਥੇ ਜਿੱਥੇ ਦੁਸ਼ਹਿਰੇ ਦੇ ਇਸ ਤਿਉਹਾਰ ਤੇ ਸਭਨਾਂ ਨੂੰ ਵਧਾਈ ਦੇਣ ਲਈ ਪਹੁੰਚਾ, ਉੱਥੇ ਇਸ ਪਵਿੱਤਰ ਤਿਉਹਾਰ ਦੇ ਉੱਤੇ ਭਗਵਾਨ ਰਾਮ ਜੀ ਵੱਲੋਂ ਜਿਸ ਤਰੀਕੇ ਨਾਲ ਬੁਰਾਈ ਦਾ ਅੰਤ ਕੀਤਾ ਗਿਆ, ਸਾਨੂੰ ਵੀ ਉਹਨਾਂ ਦੇ ਮਾਰਗਦਰਸ਼ਨ ਦੇ ਚੱਲਦੇ ਹੋਏ ਬੁਰਾਈਆਂ ਦਾ ਅੰਤ ਕਰਨਾ ਚਾਹੀਦਾ ਔਰ ਇਹਦਾ ਆਇਤ ਕਰ ਲੈਣਾ ਚਾਹੀਦਾ।
ਮਜੀਠਾ ਰੋਡ ਤੇ ਬਾਈਪਾਸ ਤੇ ਹਰੀਦੇਵ ਸ਼ਰਮਾ ਸਾਡੇ ਚੇਅਰਮੈਨ ਨੇ ਦੁਸਹਿਰਾ ਕਮੇਟੀ ਦੇ। ਹਰ ਸਾਲ ਪਿਛਲੇ 27 ਸਾਲ ਤੋਂ ਇੱਥੇ ਦੁਸਹਿਰਾ ਤੇ ਰਾਮਲੀਲਾ ਮਨਾ ਰਹੇ ਨੇ। ਮੈਂ ਬਹੁਤ ਬਹੁਤ ਵਧਾਈ ਦਿੰਦਾ ਪੂਰੇ ਸਾਰੇ ਇਲਾਕਿਆਂ ਵਾਲਿਆਂ ਨੂੰ, ਨਾਰਥ ਹਲਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਸ ਪਰਵ ਦੀਆਂ। ਅਛਾਈ ਦੀ ਜਿੱਤ ਬੁਰਾਈ ਤੇ। ਅਛਾਈ ਹਮੇਸ਼ਾ ਜਿੱਤਦੀ ਆਈ ਹੈ, ਬੁਰਾਈ ਜਿੱਡੀ ਮਰਜ਼ੀ ਵੱਡੀ ਹੋ ਜਾਏ, ਅਛਾਈ ਦੇ ਅੱਗੇ ਛੋਟੀ ਪੈ ਜਾਂਦੀ ਹੈ। ਇਹ ਇਤਿਹਾਸ ਸਾਨੂੰ ਦੱਸਦਾ। ਇਹ ਪਰਵ ਖੁਸ਼ੀਆਂ ਦਾ, ਸਦਭਾਵਨਾ ਦਾ, ਭਾਈਚਾਰੇ ਦਾ ਪਰਵ ਹੈ। ਸਾਨੂੰ ਸਾਡੇ ਜਿੰਨੇ ਤਿਉਹਾਰ ਆ, ਗੁਰਪੁਰਬ, ਚਾਹੇ ਕ੍ਰਿਸਚਨ ਦਾ ਦਿਨ ਆ, ਚਾਹੇ ਈਦ ਆ, ਚਾਹੇ ਦੀਵਾਲੀ ਆ, ਇੱਕੋ ਹੀ ਸੰਦੇਸ਼ ਹੈ ਕਿ ਆਪਸੀ ਭਾਈਚਾਰਾ, ਮਾਨਵਤਾ ਨੂੰ ਹਮੇਸ਼ਾ ਹੀ ਪਿਆਰ ਕਰੋ।
ਸਭ ਤੋਂ ਪਹਿਲੇ ਤੇ ਬਹੁਤ ਬਹੁਤ ਸ਼ੁਭਕਾਮਨਾ ਅੱਜ ਦੇ ਸ਼ੁਭ ਦਿਹਾੜੇ ਤੇ, ਵਿਜੇ ਲਕਸ਼ਮੀ ਦੇ ਤੇ। ਔਰ ਅੱਜ ਜਿਸ ਤਰ੍ਹਾਂ ਹਰੀਦੇਵ ਸ਼ਰਮਾ ਜੀ ਜਿਹੜੇ ਇੱਥੇ ਦੇ ਕਮੇਟੀ ਦੇ ਮੈਂਬਰ ਨੇ ਔਰ ਚੇਅਰਮੈਨ ਨੇ, ਉਹਨਾਂ ਨੇ ਅੱਜ ਜਿਹੜਾ ਇੱਥੇ ਦੁਸਹਿਰਾ ਮਨਾਇਆ, ਉਹਦੇ ਵਿੱਚ ਅਸੀਂ ਆ ਕੇ ਹਾਜ਼ਰੀ ਲਗਵਾਈ ਹੈ। ਔਰ ਇਹੀ ਦੇਖੋ, ਸਾਰਿਆਂ ਨੂੰ ਅਸੀਂ ਇਹੀ ਕਹਿੰਦੇ ਕਿ ਅੱਛੇ ਕੰਮ ਕਰੋ, ਅੱਛੇ ਕੰਮਾਂ ਦੇ ਅੱਛੇ ਨਤੀਜੇ, ਬੁਰੇ ਦੇ ਬੁਰੇ। ਰਾਵਣ ਚਾਹੇ ਐਡਾ ਵੱਡਾ ਵਿਦਵਾਨ ਹੋਇਆ ਹੈ, ਪਰ ਉਹਦੇ ਮਾੜੀ ਸੋਚ ਨੇ ਉਹਦਾ ਜਿਹੜਾ ਹਸ਼ਰ ਹੈ, ਸਾਰੇ ਜਣੇ ਦੇਖਦੇ ਨੇ ਹੋਇਆ ਹੈ। ਔਰ ਅਸੀਂ ਸਭ ਨੂੰ ਇਹੀ ਕਹਿੰਦੇ ਹਾਂ ਕਿ ਸਾਰੇ ਜਾਣੇ ਇਸੇ ਤਰੀਕੇ ਦੇ ਨਾਲ ਭੈਣ ਭਰਾ ਮਿਲ ਕੇ ਇਸ ਤਰ੍ਹਾਂ ਦੇ ਤਿਉਹਾਰ ਜਿਹੜੇ ਆ ਮਨਾਉਂਦੇ ਰਹਿਣ।
26ਵਾਂ ਦੁਸਹਿਰਾ ਸ਼ਰਮਾ ਕਲੋਨੀ ਮੇਰਾ ਨਾਮ ਹਰੀਦੇਵ ਸ਼ਰਮਾ ਹੈ ਔਰ ਆਪਣੀ ਟੀਮ ਦੇ ਨਾਲ 26ਵਾਂ ਦੁਸਹਿਰਾ ਜਿਹੜਾ ਵਾ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ, ਉਹ ਮਨਾਇਆ ਗਿਆ ਹੈ। ਇਸ ਦੇ ਵਿੱਚ 15 ਤੋਂ 20 ਹਜ਼ਾਰ ਬੰਦਾ ਰਾਵਣ, ਕੁੰਭਕਰਨ ਔਰ ਮੇਘਨਾਥ ਦੇ ਜਿਹੜੇ ਪੁਤਲੇ ਜਲਾਏ ਗਏ ਨੇ ਕੰਟਰੋਲ ਦੇ ਨਾਲ, ਰਿਮੋਟ ਦੇ ਨਾਲ, ਉਹ ਤੁਸੀਂ ਵੇਖੇ। ਔਰ ਜਿੱਥੇ ਰਿਮੋਟ ਦੇ ਨਾਲ ਅਗਨੀ ਦਿੱਤੀ ਗਈ, ਉੱਥੇ ਮਨੋਹਰ ਝਾਕੀਆਂ ਵੀ ਸ਼੍ਰੀ ਰਾਮਚੰਦਰ ਜੀ, ਲక్ష్ਮਣ ਜੀ, ਹਨੂਮਾਨ ਜੀ, ਸੀਤਾ ਜੀ ਔਰ 35 ਹਨੂਮਾਨ ਜਿਹੜੇ ਆ ਗਰਾਊਂਡ ਦੇ ਵਿੱਚ ਢੋਲ ਢਮੱਕੇ ਦੇ ਨਾਲ ਦੁਸਹਿਰੇ ਦੀ ਰੌਣਕ ਨੂੰ ਚਾਰ ਚੰਦ ਲਾਉਣ ਵਾਸਤੇ ਆਏ ਹਨ। ਮੈਂ ਪੁਲਿਸ ਪ੍ਰਸ਼ਾਸਨ ਦਾ ਔਰ ਆਪਣੇ ਸਾਰੇ ਮੀਡੀਆ ਦਾ ਬਹੁਤ ਧੰਨਵਾਦੀ ਹਾਂ।
ਤਗੜੀ ਗੱਲ ਹੈ। ਮੈਂ ਸ਼ਰਮਾ ਜੀ ਦਾ, ਸ਼ਰਮਾ ਜੀ ਦੀ ਟੀਮ ਦਾ, ਆਇਆਂ ਸੱਜਣਾ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਇਸ ਤਰ੍ਹਾਂ ਹੀ ਪ੍ਰੋਗਰਾਮ ਧਾਰਮਿਕ ਚੱਲਦੇ ਰਹਿਣ ਤੇ ਗਾਂਹ ਆਉਣ ਵਾਲਾ ਭਵਿੱਖ ਬੱਚਿਆਂ ਦਾ ਜਿਹੜਾ ਚੰਗੇ ਧਾਰਮਿਕਾਂ ਪ੍ਰੋਗਰਾਮਾਂ ਵੱਲ ਤੁਰਿਆ ਰਵੇ ਤੇ ਨਸ਼ਿਆਂ ਤੋਂ ਆਉਣ ਵਾਲੇ ਬੱਚੇ ਜਿਹੜੇ ਬਚ ਜਾਣ। ਵਾਹਿਗੁਰੂ।